ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ ਫਾਸਟ ਨਿਊ ਹਿੰਦੁਸਤਾਨ ਫਾਸਟ ਨਿਊ ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਮੈਂ ਹਾਂ ਰਵੀ ਲੁਧਿਆਣਾ ਦੇ ਪੀਏਯੂ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ ਚੋਰੀ ਦਾ ਸੋਨਾ ਅਤੇ ਨਗਦ ਦੀ 1,67,000 ਰੁਪਏ ਸਮੇਤ ਇੱਕ ਦੋਸ਼ੀ ਨੂੰ ਕੀਤਾ ਕਾਬੂ ਲੁਧਿਆਣਾ ਤੋਂ ਬਿਊਰੋ ਰਿਪੋਰਟ ਸਾਡੇ ਇੱਕ ਕਿਚਨ ਨਗਰ 5 6 ਦੀ ਦਰਮਿਆਨੀ ਰਾਤ ਨੂੰ ਇੱਕ ਚੋਰੀ ਹੋਈ ਸਹੀ ਸਨੀਲ ਗੁਫਤਾ ਜੀ ਦੇ ਘਰ ਤਾਂ ਉਹਨਾਂ ਦੇ ਘਰ ਦੇ ਵਿੱਚ ਹੀ ਰਹਿਣ ਵਾਲਾ ਇੱਕ ਬੱਚਾ ਉਹਨਾਂ ਦੇ 2 ਸਾਲ ਪਹਿਲਾਂ ਘਰ ਦੇ ਵਿੱਚ ਕੰਮ ਕਰਦਾ ਸੀਗਾ ਉਹਦੇ ਵੱਲੋਂ ਚੋਰੀ ਕੀਤੀ ਗਈ ਸੀ ਉਹਦੇ ਨਾਲ ਦੇ ਨਾਲ ਦੇ ਦੇ ਪ੍ਰੈਂਸ ਸੀ ਜਿਹ ਬੱਚੇ ਦੀ ਉਮਰ 14 ਸਾਲ ਸੀ ਜਿਹਦੇ ਵੱਲੋਂ ਰਾਤ ਸਮੇਂ ਦੇ ਕੋਲ ਦਰਖਾਸਤ ਆਈ ਹੈ ਇਸ ਤੋਂ ਬਾਅਦ ਅਸੀਂ ਸੀਸੀਟੀ ਵੀ ਕੈਮਰਾ ਦੇ ਜੋੜੇ ਸੀ ਇਸ ਦੀ ਕਾਰਵਾਈ ਕਰਦੇ ਸਮੇਂ ਉਹ ਬੱਚੇ ਨੂੰ ਟ੍ਰੇਸ ਕਰਕੇ ਤਾਂ ਇਹ ਕਵਰੀ ਸਾਰੀ ਉਹ ਬੱਚੇ ਤੋਂ ਉਹ ਨਾਕ ਕੀਤੀ ਗਈ। ਉਹਦੇ ਨਾਲ ਹੋਰ ਬਹੁਤ ਸਾਰੇ ਬੱਚੇ ਉਹਦੇ ਬੱਚੇ ਦੇ ਨਾਲ ਉਹਦੇ ਨਾਲ ਦੇ ਬਹੁਤ ਦੇ ਦੋਸਤ ਸੀਗੇ। ਤੇ ਉਹ ਉਹਦੇ ਏਰੀਆ ਦੀ ਰਹਿਣ ਵਾਲੇ ਸੀ ਪਾਲਣਾ ਦੇ। ਤੇ ਬੇਗਾ ਵੀ ਉਹਨੇ ਕੋਈ ਕੰਮ ਕੀਤਾ ਜਿਹੜੀ ਉਹਨਾਂ ਲੜੀ ਨੂੰ। ਪਰ ਉਹਦੇ ਵਿੱਚ ਆਪਣੇ ਹੱਦੈ ਆਏ ਇੱਕ ਥਾਣੇ ਦਾ ਵਿੱਚ ਪਾਚਾ ਦਰਚਾ ਉਹਦੇ ਤੋਂ ਪਹਿਲਾਂ ਵੀ ਚੋਰੀ ਕੀਤੀ ਗਈ। ਇਹ ਵਾਸ਼ਾ ਉਹਦਾ ਵੀ ਕੋਈ ਕੰਮ ਨਹੀਂ ਕਰਦਾ ਕਿ ਤੁਹਾਨੂੰ ਨਹੀਂ ਬੱਚਾ ਨੇ। ਇਹਦਾ ਥਾਣੇ ਜਿਹੜੇ ਬੰਦੋਰਾ ਉਹਦਾ ਉਹਨੂੰ ਪਰਚਾ ਆਇਆ। ਉਹ ਬੱਚਾ ਇਹਨਾਂ ਦੇ ਮਲੇ ਵੀ ਰਹਿਣ ਵਾਲੇ ਸੀ ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਸੀ ਜਿਵੇਂ ਉਹ ਪਰੇਵੀ ਦਾ ਰਿੰਜਰ ਦਾ ਮੇਰੇ ਤੋਂ ਬਾਰੇ ਨਹੀਂ ਤੇ ਇਹ ਕਿ ਦਮਤੇ ਕੰਮ ਕਰਾਉਣਾ ਸੀ ਕਿ ਕਹਿੰਦਾ ਇਹ ਜੀ ਕਹਿੰਦਾ ਵੀ ਮੈਂ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਸੀਗਾ ਜਿਵੇਂ ਉਹਨਾਂ ਨੂੰ ਕਦੇ ਮੇਰੇ ਤੋਂ ਜਰੂਰਤ ਹੋਵੇ ਦੇ ਥੋੜੇ-ਮੋਟੇ ਪੈਸੇ ਲੈ ਲੈਂਦੇ ਸੀ ਤੇ ਇਹ ਤੋਂ ਇਹਨਾਂ ਇਹਨੂੰ ਉਹਨਾਂ ਨੇ ਮਤਲਬ ਇਹਨੂੰ ਮਤਲਬ ਸੋਨਾ ਖਰੀਦਿਆ ਸੀਗਾ ਤੇ ਇਹਨੂੰ ਕੁਝ ਉਹਨਾਂ ਇੱਕ ਲੱਖ ਸੈਂਟ ਹੀਆ ਪਾ ਦਿੱਤੇ ਗਏ ਸੀ टोटल एक लाख सता हजार खरीदले कपड़े वगेरा खरीदले होटल वोटल वगेरा बुक करके खाना पानी खाके बारे में जी जी, जी। चार सो सत सो अम चार सो ग्यारह चौती आई पी सी थाना पीएज लुधान ਇਹ ਜਾਂ ਜੋ ਕੀ ਨੇ ਮੇਰੇ ਨਾਲ ਆਪਣਾ ਕਰਵਾਏ ਕੇਸ ਨੂੰ ਟ੍ਰੈਕ ਕੀਤਾ ਹੈ। ਕੋਈ ਸਾਡੇ ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਨੇ ਸਾਰਿਆਂ ਬੁਲਾਉਣ ਤੋਂ ਬਾਅਦ ਇੱਕ ਕਰਕੇ ਅਜ਼ੀਰੇ ਵਿੱਚ ਰਕਵਲੀ ਮਤਲਬ 72 ਘੰਟਿਆਂ ਮੰਗ ਮੰਗ ਦਿੱਤੀ। ਆ ਜੀ ਪਬਲਿਕ ਨੂੰ ਵੀ ਨਸੀਹਤ ਦੇਣਾ ਚਾਹੀਦਾ ਹੈ। ਪਬਲਿਕ ਨੂੰ ਇਹ ਵੀ ਜਦੋਂ ਵੀ ਕੋਈ ਅਹਜਾ ਕੋਈ ਐਕਸੀਡੈਂਟ